Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ Sukhwinder ਸਿੰਘ। ਅੱਜ ਅਸੀਂ ਪਿੰਡ ਭਨਾਮ ਵਿੱਚ ਜੋ ਇਹ ਬੱਚੀ ਹੈ ਨੌਵੀਂ ਕਲਾਸ 'ਚ ਪੜ੍ਹਦੀ ਬੇਟਾ, ਇਹ ਬੱਚੀ ਨੌਵੀਂ ਕਲਾਸ 'ਚ ਪੜ੍ਹਦੀ, ਘਰੋਂ ਲੋੜਵੰਦ ਹੈ। ਇਹ ਦੋ ਕਿਲੋਮੀਟਰ ਪੈਦਲ ਸਕੂਲ ਨੂੰ ਭਲਾਣ ਨੂੰ ਜਾਂਦੀ ਸੀ। ਫਿਰ ਇਹਨੇ ਕਿਹਾ, ਭਾਜੀ ਮੇਰੇ ਕੋਲ ਸਾਈਕਲ ਨਹੀਂ ਹੈ। ਫਿਰ ਮੈਂ ਤਰਨਜੀਤ ਭਾਜੀ ਨਾਲ ਗੱਲ ਕਰਕੇ ਅੱਜ ਇਸ ਬੱਚੀ ਨੂੰ ਸਾਈਕਲ ਲਿਆ ਕੇ ਦਿੱਤਾ। ਮੈਂ ਤਰਨਜੀਤ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਇਲਾਕੇ ਵਿੱਚ ਨੰਗਲ ਤੋਂ ਅਨੰਦਪੁਰ ਸਾਹਿਬ ਅਗਰ ਕੋਈ ਹੋਰ ਵੀ ਲੋੜਵੰਦ ਬੇਟੀਆਂ ਹੋਵੇ ਜਿਨ੍ਹਾਂ ਕੋਲ ਸਾਈਕਲ ਨਹੀਂ ਹੈ, ਉਹ ਮੇਰੇ ਨਾਲ ਸੰਪਰਕ ਕਰ ਲੈਣ। ਬਾਕੀ ਤੁਹਾਨੂੰ ਸੰਗਤ ਜੀ ਇਹ ਪਤਾ, ਅੱਜ ਕੱਲ੍ਹ ਦਿਨ ਹੜ੍ਹ ਦੇ ਦਿਨ ਚੱਲਿਆ ਕਰਦੇ, ਤਾਂ ਅਗਰ ਕਿਸੇ ਨੂੰ ਰਾਸ਼ਨ ਦੀ, ਹਰੇ ਚਾਰੇ ਦੀ ਜਾਂ ਤੂੜੀ ਦੀ ਕਿਸੇ ਨੂੰ ਲੋੜ ਹੋਵੇ, ਜਾਂ ਫਿਰ ਕਈ ਦਿਨ ਤੋਂ ਜਿਵੇਂ ਬਾਰਿਸ਼ ਚੱਲਿਆ ਕਰਦੀ, ਕਈ ਬੰਦੇ ਸਾਡੇ ਦਿਹਾੜੀਦਾਰ ਭਰਾ ਇਹੋ ਜਿਹੇ ਹੁੰਦੇ ਕਿ ਜੋ ਦਿਹਾੜੀ ਕਰਨਾ, ਮਤਲਬ ਅੱਜ ਕੰਮ ਕਰਨਾ ਉਹੀ ਕਮਾਣਾ ਉਹੀ ਖਾਣਾ, ਤਾਂ ਮਤਲਬ ਉਹ ਭਰਾ ਵੀ ਸਾਡੇ ਨਾਲ ਸੰਪਰਕ ਕਰ ਲੈਣ ਜਿਨ੍ਹਾਂ ਨੂੰ ਰਾਸ਼ਨ ਦੀ ਲੋੜ ਹੈ। ਬਾਕੀ ਮੈਂ ਤਰਨਜੀਤ ਭਾਜੀ ਦਾ ਆਪਣੀ ਸਾਰੀ ਹੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।